ਪਿੰਡ ਦੀ ਸਹਿਕਾਰੀ ਸਭਾ ਦੇ ਵਿੱਚ ਸੇਲਜ਼ਮੈਨ ਦੀ ਪੋਸਟ ਦੀ ਭਰਤੀ ਨੂੰ ਲੈ ਕੇ ਇੱਕ ਨਵਾਂ ਹੀ ਵਿਵਾਦ ਛਿੜ ਚੁੱਕਿਆ ਹੈ। ਦਰਅਸਲ ਇੱਥੇ ਚੋਣ ਮੁਲਤਵੀ ਕਰ ਦਿੱਤੀ ਗਈ ਤੇ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਸੰਬੰਧਿਤ ਅਧਿਕਾਰੀਆਂ ਨੂੰ ਅੰਦਰ ਹੀ ਬਿਠਾ ਲਿਆ ਗਿਆ। ਕਿਹਾ ਗਿਆ ਕਿ ਜਦ ਤੱਕ ਚੋਣ ਨਹੀਂ ਹੋਵੇਗੀ, ਅਧਿਕਾਰੀਆਂ ਨੂੰ ਵੀ ਜਾਣ ਨਹੀਂ ਦਿੱਤਾ ਜਾਵੇਗਾ। ਤਾਂ ਬਾਹਰ ਪਹੁੰਚੀ ਕਿਸਾਨ ਯੂਨੀਅਨ, ਜਿਸ ਦਾ ਇਹ ਕਹਿਣਾ ਹੈ ਕਿ ਜੋ ਸ਼ਰਤਾਂ ਨੇ ਉਸ ਮੁਤਾਬਕ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਵੱਡੇ ਇਲਜ਼ਾਮ ਨੇ ਕਿ ਮੌਜੂਦਾ ਸਰਕਾਰ ਦੇ ਪ੍ਰੈਸ਼ਰ ਹੇਠ ਚੋਣ ਮੁਲਤਵੀ ਕੀਤੀ ਗਈ। ਤੇ ਦਿੜਬਾ ਦੇ ਪਿੰਡ ਖੇਤਲਾ ਤੋਂ ਇਹ ਮਾਮਲਾ ਹੈ, ਜਿੱਥੇ ਮੰਗ ਕੀਤੀ ਗਈ ਕਿ ਪਿੰਡ ਦੀ ਸੁਸਾਇਟੀ ਦੇ ਵਿੱਚ ਸੇਲਜ਼ਮੈਨ ਦੇ ਨਿਯਮਾਂ ਦੇ ਮੁਤਾਬਕ ਹੀ ਚੋਣ ਕੀਤੀ ਜਾਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ? ਕੀ ਅੱਜ ਪੋਸਟ ਵਾਸਤੇ ਤੁਸੀਂ ਆਏ ਸੀਗੇ ਇੱਥੇ ਸਟ੍ਰੈਟਜੀ 'ਚ, ਕੀ ਕਾਰਨ ਹੋਇਆ ਜਿਹੜਾ ਅੱਜ ਉਰੇ ਪ੍ਰੋਟੈਸਟ ਹੋ ਰਿਹਾ ਹੈਗਾ?
ਮੇਰਾ ਨਾਮ ਜਗਸੀਰ ਸਿੰਘ ਆ, ਮੈਂ ਪਿੰਡ ਖੇਤਲੇ ਦਾ ਨਿਵਾਸੀ ਹਾਂ। ਉਰੇ ਅੱਜ ਸੇਲਜ਼ਮੈਨ ਮੇਨਜ਼ ਦੀ ਭ- ਭਰਤੀ ਤੀ, ਜਿਹਦੇ ਵਾਸਤੇ ਅ, ਅਖਬਾਰ 'ਚ ਇਸ਼ਤਿਹਾਰ ਕੱਢਿਆ ਹੋਇਆ ਤੀ। ਉਹਦੇ ਰਾਹੀਂ ਸਾਡੇ ਪਹਿਲਾਂ ਛੱਬੀ ਤਰੀਕ ਤੱਕ ਫਾਰਮ ਭਰਾਏ ਗਏ। ਉਸ ਤੋਂ ਬਾਅਦ ਅੱਜ ਉਹਨਾਂ ਦੀ ਇੰਟਰਵਿਊ ਵਾਂਗੂ, ਮਤਲਬ ਫਾਰਮ ਸਭ ਚੈੱਕ ਹੋਣਾ ਤੀ ਵੀ ਅੱਜ ਜੋਬ ਦੇਣੀ ਤੀ। ਤੇ ਅੱਜ ਉਰੇ ਆ ਕੇ ਕਮੇਟੀ ਦੇ ਮੈਂਬਰ ਬਣਾਏ ਹੋਏ ਤੇ ਉਹਨਾਂ ਨੇ ਰੌਲਾ ਪਾ ਲਿਆ ਵੀ ਅਸੀਂ ਆਪਦਾ ਬੰਦਾ ਰੱਖਣਾ ਏ। ਉੱਪਰੋਂ ਫੋਨ ਰਖਾਈ ਜਾਂ ਆਈ ਜਾਂਦੇ ਨੇ ਵੀ ਆਹ ਕੋਈ ਮੈਰਿਟ ਦਾ, ਪਹਿਲਾਂ ਸਾਰਾ ਮੈਰਿਟ ਦਾ ਕੰਮ ਤੀ, ਹੁਣ ਕੋਈ ਮੈਰਿਟ ਦਾ ਕੰਮ ਨਹੀਂ ਰੱਖ ਰਹੇ ਬਈ ਜ਼ੋਰ ਲਵਾਈ ਜਾਂਦੇ ਨੇ, ਉੱਪਰੋਂ ਫੋਨ ਆਈ ਜਾਂਦੇ ਨੇ। ਸਵੇਰ ਦੇ ਅਸੀਂ ਬੈਠੇ ਹਾਂ ਦਸ ਵਜੇ ਦੇ, ਸਾਡੇ ਹਾਲੇ ਤੱਕ ਚੈੱਕ ਵੀ ਨਹੀਂ ਹੋਏ ਹੈਗੇ।
ਕਿੰਨੇ ਮੈਂਬਰ ਤੁਸੀਂ ਆਏ ਹੋਏ ਅੱਜ ਇੱਥੇ?
ਅਸੀਂ ਚੌਦਾਂ ਜਣਿਆਂ ਨੇ ਫਾਰਮ ਭਰੇ ਤੀ, ਉਹ 'ਚ ਚੌਦਾਂ ਦੇ ਚੌਦਾਂ ਚੋਂ ਅਸੀਂ ਉਰੇ ਰਹਿ ਗਏ, ਬਾਕੀ ਸਭ ਅੱਗੇ। ਜਦੋਂ ਹੁਣ ਕੋਈ ਚੱਲ ਜੋਰੇ ਨਹੀਂ ਚੱਲ ਰਿਹਾ, ਉਹਨਾਂ ਦਾ ਧੱਕਾ ਚੱਲ ਰਿਹਾ ਉਰੇ ਹੀ।
ਹੁਣ ਕੀ ਜਿਹੜੀ ਚੋਣ ਸੀਗੀ ਜਾਂ ਜੋ ਉਹ ਮੁਲਤਵੀ ਕੀਤੀ ਗਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਨੂੰ ਤਾਂ ਉਹਨਾਂ ਦੇ ਜਿਹੜੇ ਮੈਂਬਰ ਸੀ, ਦੋ ਮੈਂਬਰ ਤਾਂ ਬਾਗੇ ਕਮੇਟੀ ਚੋਂ, ਇੱਕ ਮ- ਜਿਹੜੇ ਅ, ਇੰਸਪੈਕਟਰ ਸਾਹਿਬ ਨੇ ਉਹ ਬੈਠੇ ਨੇ, ਇੱਕ ਮੈਂਬਰ ਦੇ ਇੱਕ ਚੇਅਰਪਰਸਨ ਤੇ ਉਹ ਵੀ ਉਰੇ ਨੇ, ਬਾਕੀ ਦੋ ਮੈਂਬਰ ਜਿਹੜੇ ਕਮੇਟੀ ਚੋਣ ਨਾਲ ਤੇ ਉਹ ਉਰੋਂ ਭੱਜ ਗਏ।
ਕੀ ਲੱਗਦਾ ਬਾਈ ਜੀ, ਜਿਹੜੀਆਂ ਕੋਈ ਸ਼ਰਤਾਂ ਸੀਗੀਆਂ ਮਹਿਕਮੇ ਦੀਆਂ ਜਾਂ ਹੋਰ ਸੀਗੀਆਂ, ਉਹ ਨਹੀਂ ਪੂਰੀਆਂ ਉਸ ਕੈਂਡੀਡੇਟ ਦੀਆਂ ਹੋ ਰਹੀਆਂ ਜਾਂ ਉਸ ਤੋਂ ਵੱਖਰਾ ਕਰ ਰਹੇ ਨੇ ਕੁਝ?
ਉਹ ਪੂਰੀਆਂ ਨਹੀਂ ਹੋ ਰਹੀਆਂ ਤਾਂ ਹੀ ਕਰ ਰਹੇ ਹੋਣੇ, ਕਿਉਂਕਿ ਸਾਨੂੰ ਕਿਹੜਾ ਸਾਰੇ ਕਾਗਜ਼ ਪੱਤਰ ਦਿਖਾਏ ਨੇ ਉਹਨਾਂ ਦੇ। ਸਾਨੂੰ ਤਾਂ ਹੀ ਪਤਾ ਲੱਗਿਆ ਵੀ ਬ- ਆਹ ਹੋ ਗਿਆ ਵੀ ਤੁਸੀਂ ਉਰੇ ਬੈਠੇ ਹੋ, ਬੈਠੇ ਰਹਿ ਗਏ, ਬਾਕੀ ਉਹ ਭੱਗ ਗਏ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਨਿਰਪੱਖ ਚੋਣ ਹੋਵੇ, ਸਾਰਾ ਜਿਹੜਾ ਪਹਿਲਾਂ ਅਖਬਾਰ 'ਚ ਲਿਖਾਇਆ ਹੋਇਆ ਉਸ ਹਿਸਾਬ ਨਾਲ ਇਹ ਚੋਣ ਹੋਵੇ, ਕੋਈ ਇਹ 'ਚ ਕਿਸੇ ਦਾ ਦਖਲ ਨਾ ਅੰਦਾਜ਼ੀ ਨਾ ਹੋਵੇ, ਕੋਈ ਉੱਪਰੋਂ ਪ੍ਰੈਸ਼ਰ ਨਾ ਆਵੇ, ਉਸ ਹਿਸਾਬ ਨਾਲ ਸਹੀ ਢੰਗ ਨਾਲ ਚੋਣ ਹੋਵੇ।
ਕਿਹਦਾ ਪ੍ਰੈਸ਼ਰ ਪੈ ਰਿਹਾ, ਕੁਝ ਪਤਾ ਲੱਗਿਆ ਤੁਹਾਨੂੰ?
ਕੁਛ ਪਤਾ ਨਹੀਂ ਸਾਨੂੰ ਤਾਂ, ਉਹਦੇ ਫੋਨ ਆਈ ਜਾਂਦੇ ਨੇ ਉੱਪਰ, ਉਹਦੀ ਬਾਹਰ ਨਿਕਲ ਜਾਂਦੇ ਨੇ ਕਮੇਟੀ ਵਾਲੇ, ਫੇਰ ਵਗ ਜਾਂਦੇ ਅੰਦਰ, ਆਹੀ ਕੁਛ ਹੋ ਰਿਹਾ ਸਵੇਰ ਦਾ ਹੀ।
ਬਾਈ, ਕੀ ਨਾਮ ਹੈ?
ਮੇਰਾ ਨਾਮ ਗੋਲਡੀ ਹੈ ਜੀ, ਖੇਤਲੇ ਦਾ ਮੈਂ ਨਿਵਾਸੀ ਹਾਂ ਜੀ। ਇੱਥੇ ਅੱਜ ਕਮੇ ਦੇ ਵਿੱਚ ਸਟੇਟੀ ਦੇ ਵਿੱਚ ਸੇਲਜ਼ਮੈਨ ਦੀ ਭਰਤੀ ਤੀ, ਜਿਹਦੇ ਵਿੱਚ ਅਸੀਂ ਚੌਦਾਂ ਜਣਿਆਂ ਨੇ ਕਾਗਜ਼ ਭਰੇ ਅਤੇ ਇਹਨਾਂ ਨੇ ਪਹਿਲਾਂ ਅਖਬਾਰ ਦੇ ਵਿੱਚ ਮੈਰਿਟ ਦੇ ਆਧਾਰ 'ਤੇ ਬੰਦਾ ਰੱਖਣਾ ਸੀ, ਉਹਦੇ ਵਿੱਚ ਕੁਝ ਸ਼ਰਤਾਂ ਤੀਆਂ, ਪਰ ਜਿਹੜੀਆਂ ਅੱਜ ਉਹ ਪੂਰੀਆਂ ਨਾ ਹੋਣ ਕਰਕੇ ਕੁਝ ਮੈਂਬਰ ਇਹਨੂੰ ਮੁਲਤਵੀ ਕਰਦੇ ਤੇ ਪਰ ਇਹ ਹੋ ਨਹੀਂ ਸਕੀ। ਇਸ ਕਰਕੇ ਸਾਨੂੰ ਇੱਥੇ ਨਿਰਪੱਖ ਚੋਣ ਹੋਣੀ ਚਾਹੀਦੀ ਹੈ, ਜੋ ਕਿ ਮੈਰਿਟ ਦੇ ਆਧਾਰ 'ਤੇ ਹੋਣੀ ਚਾਹੀਦੀ ਤੀ। ਦੂਜੀ ਕੁਛ
ਹੁਣ ਚੋਣ ਹੋ ਨਹੀਂ ਰਹੀ ਹੈਗੀ?
ਚੋਣ ਇੱਥੋਂ ਉੱਪਰ ਪ੍ਰੈਸ਼ਰ ਪੈਣ ਹੋਣ ਕਰਕੇ ਆਮ ਆਦਮੀ ਪਾਰਟੀ ਦੇ ਡੀ ਆਰ ਪੀ ਆਰ ਜਿਹੜੇ ਵੀ ਹੁੰਦੇ ਨੇ, ਉਹਨਾਂ ਵੱਲੋਂ ਫੋਨ ਕਰਾ ਕੇ ਕਮੇਟੀ ਦੇ ਮੈਂਬਰ ਦੋ ਭੱਜ ਭੱਜ ਚੁੱਕੇ ਨੇ ਅਤੇ ਪੂਰੇ ਭੱਜ ਚੁੱਕੇ ਨੇ।
ਦੋ ਬਾਕੀ ਉਹ ਬੰਦੇ
ਇੱਕ ਮੈਂਬਰ ਮੌਜੂਦ ਆ ਜਿਹੜਾ ਕਿ ਸਾਡੀ ਹੱਕ ਵਿੱਚ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਇਸ਼ਤਿਹਾਰ ਦੇ ਵਿੱਚ ਸਹੀ ਢੰਗ ਨਾਲ ਲਿਖਿਆ ਹੈ ਸੀ, ਪੂਰੇ ਢੰਗ ਨਾਲ ਚੋਣ ਹੋਣੀ ਚਾਹੀਦੀ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰੁਪਿੰਦਰ ਸਿੰਘ, ਪਿੰਡ ਦੇ ਵਿੱਚ ਮੈਨੂੰ ਮਿੰਟੂ ਨੰਬਰਦਾਰ ਕਹਿੰਦੇ ਨੇ।
ਮੈਂਬਰ ਆਫ ਸਟੱਡੀ?
ਮੈਂ ਜੀ ਹਾਂ, ਸਟੱਡੀ ਦਾ ਮੈਂਬਰ ਵੀ ਹਾਂ ਤੇ ਸਿਲੈਕਸ਼ਨ ਕਮੇਟੀ ਦਾ ਚੇਅਰਮੈਨ ਵੀ ਹਾਂ।
ਬਈ ਜੀ, ਕੀ ਅੱਜ ਪ੍ਰੋਬਲਮ ਕੀ ਆਈ ਹੈ ਜਿਹੜੀ ਇਹ ਮੁੰਡੇ ਕਹਿ ਰਹੇ ਨੇ ਕਿ ਸਾਡੀ ਜਿਹੜੀ ਅੱਜ ਚੋਣ ਨਹੀਂ ਹੋਈ?
ਪ੍ਰੋਬਲਮ ਇੱਥੇ ਜੀ ਪਹਿਲਾਂ ਸਵੇਰੇ ਬਹੁਤ ਸੋਹਣਾ ਸਾਰਾ ਕੁਝ ਚੱਲ ਰਿਹਾ ਸੀਗਾ, ਮੈਰਿਟ ਦੇ ਆਧਾਰ ਤੇ ਹਜੇ ਤੱਕ ਵੀ ਸਾਡੇ ਕੋਲੇ ਲਿਸਟ ਬਣੀ ਪਈ ਹੈ, ਪਰ ਉਹਨੂੰ ਅਨਾਉਂਸ ਕਰਨ ਦਾ ਹੁਕਮ ਨਹੀਂ ਹੈ।
ਕੀ ਚੋਣ ਸੀ, ਕਿਸ ਚੀਜ਼ ਦੀ ਚੋਣ ਸੀ? ਸਾਰੀ ਗੱਲ।
ਇਹ ਜੀ ਸੇਲਜ਼ਮੈਨ ਦੀ ਚੋਣ ਸੀ, ਜਿਹਦੇ ਵਿੱਚ ਤਿੰਨ ਚਾਰ ਸ਼ਰਤਾਂ ਸੀਗੀਆਂ ਜਿਹੜੀਆਂ ਕਮੇਟੀ ਦੇ ਸਾਰੇ ਮੈਂਬਰਾਂ ਨੇ ਬੈਠ ਕੇ, ਈਵਨ ਜਿਹੜੇ ਹੁਣ ਉਰੋਂ ਕਹਿ ਰਹੇ ਨੇ ਵੀ ਇਹਨੂੰ ਮੁਲਤਵੀ ਕੀਤੀ ਜਾਵੇ, ਹਾਜ਼ਰੀਆਂ ਹੂਜਰੀਆਂ ਦੇ ਸਾਈਨ ਵਗੈਰਾ ਕਰਕੇ ਮੁਲਤਵੀ ਕਰ ਰਹੇ ਨੇ, ਉਹ ਵੀ ਉਸ ਸ਼ਰਤਾਂ ਦੇ ਵਿੱਚ ਸਾਈਨ ਵਗੈਰਾ ਉਹਨਾਂ ਦੇ ਹੋਏ ਹੋਏ ਨੇ। ਸਾਰੀਆਂ ਕਮੇਟੀ ਨੇ ਸੋਚ ਸਮਝ ਕੇ ਜੋ ਸ਼ਰਤਾਂ ਰੱਖੀਆਂ ਸੀ, ਸੁਸਾਇਟੀ ਦੇ ਪੱਖਾਂ 'ਚ ਸੀ, ਉਹ ਸ਼ਰਤਾਂ ਨੇ ਸਿਰਫ। ਇਸ ਤੋਂ ਬਿਨਾਂ ਕੋਈ ਐਦਾਂ ਦੀ ਨਜਾਇਜ਼ ਨਹੀਂ ਸੀਗੀ ਵੀ ਜਿਹੜੀ ਕਿਸੇ ਨੂੰ ਕੋਈ ਹਰਟ ਕਰੇ, ਐਦਾਂ ਦਾ ਕੁਝ ਨਹੀਂ ਸੀਗਾ। ਪਰ ਉਹਨਾਂ ਸ਼ਰਤਾਂ ਦੇ ਵਿੱਚ ਸ਼ਾਇਦ ਕੋਈ ਉਹਨਾਂ ਦਾ ਨਿੱਜੀ ਹੋਣਾ, ਜਿਹਦੇ ਕਰਕੇ ਇਹ ਮੁਲਤਵੀ ਕੀਤੀ ਗਈ।
ਕਿਹਦਾ ਪ੍ਰੈਸ਼ਰ ਲੱਗਦਾ ਕੋਈ?
ਪ੍ਰੈਸ਼ਰ ਜੀ ਤੁਹਾਨੂੰ ਪਤਾ ਸਾਹਿਬ ਉਹਨਾਂ ਦੇ ਉੱਤੋਂ ਫੋਨ ਆਉਂਦੇ ਨੇ, ਉਹਦੇ ਕਰਕੇ ਹੁਣ ਸਾਨੂੰ ਕਿਹੜਾ ਕੋਈ ਫੋਨ ਸੁਣਾਉਂਦਾ, ਉਹਨਾਂ ਕੋਲ ਹੀ ਫੋਨ ਆਉਂਦੇ ਨੇ, ਚਲੇ ਗਏ ਆ ਗਏ। ਮੈਂ ਸਵੇਰ ਦਾ ਉਰੇ ਬੈਠਾ ਜਵਾਕਾਂ ਦੇ ਹੱਕ 'ਚ ਰੌਲਾ ਪਾਈ ਜਾਂਦਾ ਵੀ ਭਾਈ ਤੁਸੀਂ ਇਹਨਾਂ ਦੀ ਸਿਲੈਕਸ਼ਨ ਕਰੋ, ਜਿਹੜਾ ਕੋਈ ਮੈਰਿਟ ਦੇ ਆਧਾਰ 'ਤੇ ਆਉਂਦਾ ਉਹਨੂੰ ਬਣਾਓ।
ਕਿਸਾਨ
ਸਾਰੇ ਸਾਡੇ ਪਿੰਡ ਦੇ ਬੱਚੇ ਨੇ, ਸਾਡਾ ਕਿਹੜਾ ਕੋਈ ਇਹਨਾਂ 'ਚੋਂ ਦੁਸ਼ਮਣ ਆ।
ਕਿਸਾਨ ਯੂਨੀਅਨ ਵਾਲੇ ਵੀ ਪਹੁੰਚੇ ਹੈਗੇ ਨੇ ਰੌਲੇ।
ਕਿਸਾਨ ਯੂਨੀਅਨ ਵਾਲੇ ਜੀ ਫਿਰ ਉਸ ਤੋਂ ਬਾਅਦ ਪਹੁੰਚੇ, ਪਤਾ ਨਹੀਂ ਬੱਚਿਆਂ ਨਹੀਂ ਬੁਲਾਏ ਹੋਣੇ, ਹੋ ਸਕਦਾ ਇਹਨਾਂ ਦੀ ਮਾਂ-ਬਾਪ ਚਾਚੇ ਤਾਏ ਨੇ, ਇਹ ਪਿੰਡ ਦੇ ਹੀ ਨੇ, ਕਿਹੜਾ ਕੋਈ ਬਾਹਰੋਂ ਨੇ ਵੀ ਕਿਸੇ ਬੱਚੇ ਦਾ ਸਾਡੇ ਦਾ ਹੱਕ ਮਰ ਰਿਹਾ।
ਕੋਈ ਮੁਲਾਜ਼ਮ ਹੁਣ ਅੰਦਰ ਵੀ ਜਿਹੜਾ ਹੈਗਾ ਪਤਾ ਲੱਗਿਆ ਕਿ ਬੰਦ ਕੀਤਾ?
ਹਾਂਜੀ, ਇੱਕ ਇੰਸ- ਇੰਸਪੈਕਟਰ ਸਾਹਿਬ ਨੇ ਜੀ, ਵੈਸੇ ਕੋਈ ਬੰਦ ਵਾਲੀ ਤਾਂ ਨਹੀਂ ਗੱਲ, ਬੈਠੇ ਬਾਹਰ ਨੇ ਇਹ, ਮੰਨ ਲਓ ਕਿਸਾਨ ਯੂਨੀਅਨ ਵਾਲਿਆਂ ਨੇ ਬੰਦ ਵਾਲਾ ਨਹੀਂ ਕੋਈ ਐਦਾਂ ਦੀ ਨਹੀਂ, ਕੋਆਪਰੇਟ ਕੀਤਾ, ਕਰਾਓ ਕੀਤਾ, ਕੋਆਪਰੇਟ ਕਰ ਰਹੇ ਨੇ, ਕੋਈ ਐਦਾਂ ਦੀ ਗੱਲ ਨਹੀਂ ਵੀ ਕੋਈ ਉਹਨਾਂ ਨੂੰ ਬੰਦ ਕਰਕੇ ਕੋਈ ਲੌਕ ਕਰ ਲਿਆ, ਕੋਈ ਐਦਾਂ ਦਾ ਕੁਝ ਨਹੀਂ ਹੈਗਾ।
ਕਰੋ। ਕੌਣ ਕੌਣ ਅਧਿਕਾਰੀ?
ਇੰਸਪੈਕਟਰ ਤੇ ਸੈਕਟਰੀ ਸਾਹਿਬ ਨੇ ਜੀ ਦੋਨੋਂ। ਤੀਸਰਾ ਤੀਸਰਾ ਇੱਕ ਮੈਂ ਵੀ ਸੀਗਾ ਉਹਨਾਂ 'ਚ, ਮੈਂ ਬਾਹਰ ਆ।
ਕੀ ਮੰਗ ਕਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਲਾਇਕ ਬੱਚਾ ਉਹ ਉਹਦੇ ਲੱਗੇ ਤੇ ਸਾਡੀ ਸਟੱਡੀ ਉੱਪਰ ਹੋਵੇ।
ਇਹ ਮੈਰਿਟ ਦੇ ਆਧਾਰ ਤੇ ਹੋਣਾ ਚਾਹੀਦਾ ਜੀ।
ਬਿਲਕੁਲ ਜੀ ਬਿਲਕੁਲ, ਮੈਰਿਟ ਦੇ ਆਧਾਰ ਤੇ। ਅਸੀਂ ਸਰ ਇਹ ਦੋ ਅਖਬਾਰਾਂ ਦੇ ਵਿੱਚ, ਕੋਈ ਇਹ ਨਹੀਂ ਹੈ ਵੀ ਹਲਕੇ ਫਲਕੇ ਕੋਈ ਛੋਟੇ ਪੱਧਰ ਦੇ ਅਖਬਾਰ ਤੇ ਕਰਤਾ ਸੀ, ਜਗਬਾਣੀ ਦੇ ਵਿੱਚ ਤੇ ਦੇਸ਼ ਸੇਵਕ ਦੇ ਵਿੱਚ ਐਡ ਦਿੱਤੀ, ਜਿਹਦੇ ਵਿੱਚ ਟਾਈਮ ਦਿੱਤਾ ਦਸ ਪੰਦਰਾਂ ਦਿਨਾਂ ਦਾ ਵੀ ਕੋਈ ਅਸੀਂ ਉਹਦੇ 'ਚ ਇੱਕ ਜ਼ਮੀਨ ਦੀ ਸ਼ਰਤ ਵੀ ਸੀ ਐਡ ਦੇ ਵਿੱਚ ਵੀ ਉਹ ਉਦੋਂ ਤੱਕ ਕਰ ਲੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਬਾਰਾ ਸਿੰਘ ਹੈ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ।
ਕਿੰਨੇ ਬੁਲਾਏ ਸੀ ਤੁਹਾਨੂੰ, ਕੀ ਉਰੇ ਰੌਲਾ, ਹੁਣ ਕਿਸ ਤਰ੍ਹਾਂ ਤੁਸੀਂ ਬੈਠੇ ਹੋ, ਕੀ ਦਾ ਘਰੋਂ ਕੀਤਾ ਤੁਸੀਂ?
ਅਸੀਂ ਇਹ ਨੌਜਵਾਨ ਪੀੜ੍ਹੀ ਜਿਹੜੇ ਚੌਦਾਂ ਬੰਦਿਆਂ ਨੇ ਕਾਗਜ਼ ਭਰੇ ਹੋਏ ਆ, ਸਾਡੀ ਕਿਸੇ ਨਾਲ ਵਿਰੋਧਤਾ ਨਹੀਂ, ਅਸੀਂ ਸਾਰਿਆਂ ਦੇ ਹੱਕ 'ਚ ਖੜ੍ਹੇ ਹਾਂ। ਵੀ ਜਿਹੜੀ ਇੰਟਰਵਿਊ ਇਹ ਲੈਣੀ ਹੈ, ਇਹਨਾਂ ਨੇ ਪਹਿਲਾਂ ਸ਼ਰਤਾਂ ਰੱਖੀਆਂ ਵੀ ਉਹਦੇ ਆਧਾਰ 'ਤੇ ਜਿਹੜਾ ਬ- ਬੰਦਾ ਸਿਲੈਕਟ ਕਰਦਾ ਉਹ ਆ ਜੇ। ਅਸੀਂ ਕਿਸੇ ਦੇ ਹੱਕ 'ਚ ਨਹੀਂ ਆਏ, ਕਿਸੇ ਦੀ ਵਿਰੋਧਤਾ ਕਰਨ ਨਹੀਂ ਆਏ। ਵੀ ਜਿਹੜਾ ਸਹੀ ਸ਼ਰਤਾਂ ਪੂਰੀਆਂ ਕਰਦਾ ਉਹ ਹੋਰੇ ਨੌਜਵਾਨ ਆ ਜੇ ਜਾਂ ਕੋਈ ਗੁੱਡੀਆਂ, ਦੋ ਗੁੱਡੀਆਂ ਵੀ ਤਾਂ ਜਿਹੜਾ ਮਰਜ਼ੀ ਆ ਸਕਦਾ।
ਤੇ ਜਿਹੜੇ ਅਸੀਂ ਹੁਣ ਇਹ ਨਿੰਦਿਆ ਇਹਨਾਂ ਦੀ ਕਰਦੇ ਆ, ਜਿਹੜੇ ਉਰੇ ਬੰਦੇ ਬੰਦੇ ਫੋਨ ਆਈ ਜਾਂਦੇ ਆ, ਸਾਨੂੰ ਤਾਂ ਇਹੀ ਲੱਗਦਾ ਵੀ ਜਿਹੜੇ ਇਹਨਾਂ ਦੇ ਪ੍ਰਸ਼ਾਸਨ ਦੇ ਡੀ ਆਰ ਏ ਆਰ ਹੈ, ਸਭ ਤੋਂ ਵੱਧ ਉਹ ਤੰਗ ਕਰਦੇ ਆ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਡੀ ਆਰ ਜੇ ਕੋਈ ਬੜਾ ਤਕੜਾ ਹੈ ਯਾਰ, ਉਰੇ ਉਰੇ ਆ ਜੇ, ਸਾਡੇ ਨਾਲ ਗੱਲ ਕਰ ਲੇ। ਵੀ ਸਾਡੇ ਪਿੰਡ ਦੀ ਜਦੋਂ ਉਹਨਾਂ ਨੇ ਕਹਿਤਾ ਵੀ ਪਿੰਡ ਦੀ ਕਮੇਟੀ ਹੈ ਜਿਹੜੀ, ਉਹ ਆਪਦੇ ਪਿੰਡ ਦਾ ਬੰਦਾ ਰੱਖ ਸਕਦੀ ਹੈ, ਫਿਰ ਉਹ ਆ ਕੇ ਉਰੇ ਦਖਲਅੰਦਾਜ਼ੀਆਂ ਕਿਉਂ ਦਿੰਦੇ ਆ? ਉਰੇ ਹੁਣ ਚੌਦਾਂ ਮੁੰਡੇ ਆ, ਹੁਣ ਸਾਰੇ ਇਹ ਆਪਦਾ ਕੰਮ ਛੱਡੀ ਬੈਠੇ ਆ ਤੜਕੇ ਦੇ। ਸਾਡੀ ਪਹਿਲਾਂ ਵੀ ਮੈਂ ਇਹੀ ਬੇਨਤੀ ਕਰਦਾ ਵੀ ਕਿਸੇ ਨਾਲ ਪਿਆਰ ਨਹੀਂ, ਕਿਸੇ ਨਾਲ ਵਿਰੋਧਤਾ ਨਹੀਂ, ਜਿਹੜਾ ਇਹ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ। ਜਿਵੇਂ ਇਹਨਾਂ ਨੇ ਕਮੇਟੀ ਨੇ ਜ਼ਮੀਨ ਦਾ ਕਿੱਲੇ ਦਾ ਰੱਖਿਆ ਸੀ, ਜਿਹੜੀ ਸਾਡੀ ਗੁੱਡੀ ਹੈ ਖੁਦ ਸਾਡੀ ਆਪਦੀ ਹੈ, ਉਹਦੇ ਕੋਲੇ ਕੋਈ ਸ਼ਰਤਾਂ ਪੂਰੀਆਂ ਨਹੀਂ ਹੈਗੀਆਂ, ਉਹ ਕਾਹਦੇ ਆਧਾਰ ਤੇ ਰਹੂਗੀ ਉਰੇ? ਫਿਰ ਉਹ ਜਿਹੜਾ ਕਮੇਟੀ ਮੈਂਬਰ ਨੇ ਦੋ, ਉਹ ਕਮੇਟੀ ਮੈਂਬਰਾਂ ਦੇ ਪਹਿਲਾਂ ਕਮੇਟੀ ਮੈਂਬਰ ਨੇ, ਹੁਣ ਆਹ ਤਿੰਨ ਮੈਂਬਰੀ ਕਮੇਟੀ ਆ, ਉਹਦੇ ਵਿੱਚ ਨੇ ਉਹ।
ਕੋਈ ਪ੍ਰੈਸ਼ਰ ਹੈ ਜੀ ਕਿਸੇ ਦਾ?
ਕਿਹਦੇ ਸਾਡੇ
ਪ੍ਰੈਸ਼ਰ ਲੱਗਦਾ ਤੁਹਾਨੂੰ ਕਿਸੇ ਦਾ ਵੀ ਕੋਈ ਪ੍ਰੈਸ਼ਰ ਕਰਕੇ ਚੋਣ ਰੱਦ ਹੋ ਰਹੀ ਹੈ?
ਹਾਂ, ਪ੍ਰੈਸ਼ਰ ਸਾਨੂੰ ਲੱਗਦਾ ਵੀ ਉੱਤੋਂ ਫੋਨ ਕਰ- ਅ- ਕਰਾਏ ਹੋਏ ਨੇ ਡੀ ਆਰ ਏ ਆਰ ਤੋਂ। ਉਰੇ ਇੰਸਪੈਕਟਰ ਸਾਹਿਬ ਬੈਠਾ, ਸੈਕਟਰੀ ਜਿਹੜਾ ਪਹਿਲਾਂ ਸਾਡੇ ਉਰੇ ਆਉਂਦਾ ਹੈ, ਉਹ ਬੈਠੇ ਆ, ਵੀ ਜਿਹੜਾ ਉੱਤੇ ਫੋਨ ਹੈ ਤਾਂ ਹੀ ਇਹ ਲਾ ਲਾ ਵੀ ਅ- ਅ- ਚੋਣ ਜਿਹੜੀ ਹੈ ਵੀ ਅੱਗੇ ਕਰਾ ਰਹੇ ਨੇ ਇਹ। ਸਾ- ਨਹੀਂ, ਹੁਣ ਸਾਨੂੰ ਨਹੀਂ ਲੱਗਦਾ ਵੀ ਹੋਊਗੀ, ਕਿਉਂ ਜਿਹੜੇ ਕਮੇਟੀ ਮੈਂਬਰ ਵਿੱਚ ਤੇ ਜੀ ਉਹ ਬਏ- ਗਏ।
ਅੱਜ ਹੋ ਨਹੀਂ ਰਹੀ ਚੋਣ?
ਇੱਕ ਜਿਹੜਾ ਸਾਡਾ ਹੈਗਾ ਸਾਡੇ ਨਾਲ ਖੜਾ, ਉਰੀ ਬੈਠਾ, ਉਹ ਮਿੰਟੂ ਨੰਬਰਦਾਰ ਕਹਿੰਦੇ ਆ।
ਬਾਹਰ ਦਾ ਗੇਟ ਵੀ ਬੰਦ ਕਰਕੇ ਜੀ ਤੁਸੀਂ ਪ੍ਰੋਪਰ ਅਧਿਕਾਰੀਆਂ ਨੂੰ ਫਿਰ ਹੁਣ ਬਾਹਰ ਨਹੀਂ
ਬੰਦ ਤਾਂ ਅਸੀਂ ਇਹ ਹੁਣ ਕੋਈ ਅਧਿਕਾਰੀਆਂ ਨੂੰ ਹਾਲੇ ਅਸੀਂ ਇਸ ਦਾ ਸਾਡੀਆਂ ਇਹੀ ਮੰਗਾਂ ਨੇ ਵੀ ਜਿੰਨਾ ਚਿਰ ਆਥਣ ਤੱਕ ਡੀ ਆਰ ਏ ਆਰ ਆ ਕੇ ਸਾਡੇ ਨਾਲ ਗੱਲ ਨਹੀਂ ਕਰਦਾ, ਉੱਤੋਂ ਜਿਹੜਾ ਮਰਜ਼ੀ ਉਰੇ ਪੁਲਿਸ ਆ ਜੇ, ਉਨਾ ਚਿਰ ਅਸੀਂ ਅਧਿਕਾਰੀ ਜਿਹੜੇ ਅੰਦਰ ਬੈਠੇ ਇਹਨਾਂ ਨੂੰ ਲੰਘਣ ਨਹੀਂ ਦਿੰਦੇ।
ਹਾਂਜੀ, ਸ਼ੁਭ ਨਾਮ ਜੀ?
ਅਰਸ਼ਦੀਪ ਸਿੰਘ ਜੀ।
ਕੀ ਪੋਸਟ ਹੈ ਜੀ ਤੁਹਾਡੀ?
Inspector cooperative society.
ਕੀ ਅੱਜ ਚੋਣ ਸੀ ਜੀ, ਕੀ ਮੈਟਰ ਸੀਗਾ ਜੀ ਪਿੰਡ ਖੇਤਲਾ ਦੇ ਵਿੱਚ?
ਇੱਥੇ ਚੋਣ ਰੱਖੀ ਗਈ ਸੀ ਅਤੇ ਤਿੰਨ ਸਿਲੈਕਸ਼ਨ ਕਮੇਟੀ ਦੇ ਮੈਂਬਰ ਚੁਣੇ ਗਏ ਸੀ। ਉਹਨਾਂ 'ਚੋਂ ਇੱਕ ਤਾਂ ਰੁਪਿੰਦਰ ਸਿੰਘ ਸੀ, ਇੱਕ ਗੁਰਮੇਲ ਅਤੇ ਤੀਸਰੇ ਹੈਗੇ ਸੀ ਮੱਘਰ ਸਿੰਘ। ਇਹ ਇਲੈਕਸ਼ਨ ਸਹੀ ਚੱਲ ਰਹੀ ਸੀ ਪਹਿਲਾਂ ਤਾਂ, ਅਤੇ ਗੁਰਮੇਲ ਸਿੰਘ ਅਤੇ ਜਿਹੜੇ ਮੱਘਰ ਸਿੰਘ ਨੇ, ਇਹਨਾਂ ਦਾ ਉਹਨਾਂ ਨੇ ਲੈਟਰ ਲਿਖ ਕੇ ਦਿੱਤੀ ਵੀ ਇਹ ਮੁਲਤਵੀ ਕੀਤੀ ਜਾਵੇ, ਕਿਉਂਕਿ ਜਿਹੜੇ ਗੁਰਮੇਲ ਸਿੰਘ ਨੇ ਉਹਨਾਂ ਦੀ ਬੇਟੀ ਨੇ ਵਿੱਚ ਹਿੱਸਾ ਲੈ ਲਿਆ ਸੀ, ਉਹ ਰੂਲਸ ਦੇ ਖਿਲਾਫ ਸੀ। ਉਹੀ ਉਹ ਲਿਖ ਕੇ ਦੇ ਕੇ ਗਏ ਨੇ ਗੱਲ।
ਤੇ ਹੋਰ ਕੋਈ ਕਿਸਾਨ ਯੂਨੀਅਨ ਵੀ ਇਨਵੋਲਵ ਹੈ ਜਿਹਨਾਂ ਨੇ ਗੇਟ ਲਾ ਰੱਖੇ ਜੀ ਬਾਹਰੇ, ਕੀ ਕਾਰਨ ਹੈ ਜੀ?
ਨਾ, ਕਿਸਾਨ ਯੂਨੀਅਨ ਦੀ ਮੇਰੇ ਨਾਲ ਤਾਂ ਨਹੀਂ ਕੋਈ ਗੱਲ ਹੋਈ।
ਵੀ ਬਾਹਰ ਬੈਠੇ ਨੇ ਕਿਸਾਨ ਯੂਨੀਅਨ ਵਾਲੇ, ਗੇਟ ਬੰਦ ਕਰੇ।
ਉਹ ਵੀ ਇਹੀ ਕਹਿੰਦੇ ਹੋਣੇ ਵੀ ਮੁਲਤਵੀ ਨਾ ਕੀਤੀ ਜਾਵੇ।
ਹੂੰ। ਤੁਹਾਡੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਵਿਸ਼ੇ ਤੇ?
ਆਪ ਨਾ, ਮੇਰੀ ਨਹੀਂ ਹੋਈ।
ਹੋਈ ਨਹੀਂ ਬ- ਉੱਚ ਅਧਿਕਾਰੀਆਂ ਨਾਲ?
ਉਹਨਾਂ ਉਹਨਾਂ ਨੂੰ ਵਾਰ-ਵਾਰ ਫੋਨ ਆ ਰਹੇ ਸੀ ਆਪਣਾ ਗੁਰਮੇਲ ਸਿੰਘ ਅਤੇ ਮੱਘਰ ਸਿੰਘ ਨੂੰ।
ਜਿਹੜੇ ਮੈਂਬਰ ਨੇ ਜੀ ਕਮੇਟੀ।
ਹਾਂ, ਉਹਨਾਂ ਨੂੰ।
ਕਿਸ ਮੈਂਬਰ ਦੀ ਸੀ ਜੀ ਇਹ ਚੋਣ?
ਚੋਣ ਇਹ ਸੇਲਜ਼ਮੈਨ ਦੀ।
ਸੇਲਜ਼ਮੈਨ ਦੀ ਚੋਣ ਕਰਨੀ ਸੀ ਸੁਸਾਇਟੀ ਦੇ ਵਿੱਚ।
ਸੁਸਾਇਟੀ 'ਚ ਸੁਸਾਇਟੀ 'ਚ। ਹੂੰ।
ਤੇ ਫਿਰ ਹੁਣ ਅੱਜ ਇਹ ਮੁਲਤਵੀ ਹੋ ਗਈ ਜਾਂ ਹੋਰ?
ਮੁਲਤਵੀ ਹੋ ਜੂ, ਕਿਉਂਕਿ ਮੈਜੋਰਟੀ ਤਿੰਨ ਦੋ ਜਣੇ, ਤਿੰਨ ਜਣਿਆਂ 'ਚ ਦੋ ਜਣੇ ਲਿਖ ਕੇ ਦੇ ਗਏ ਮੁਲਤਵੀ ਕੀਤੀ ਜਾਵੇ।
ਕਿਹਾ ਜਾ ਰਿਹਾ ਕਿ ਐਵੇਂ ਕੋਈ ਪ੍ਰੈਸ਼ਰ ਵਗੈਰਾ ਹੈਗਾ ਜੀ, ਵੀ ਮਤਲਬ ਕੋਈ ਇਸ ਤਰ੍ਹਾਂ ਦੀ ਸਾਹਮਣੇ ਆ ਰਹੀ ਗੱਲ?
ਪ੍ਰੈਸ਼ਰ ਉਹਨਾਂ ਨੂੰ ਇਹ ਫੋਨ ਆ ਰਹੇ ਨੇ ਜੀ, ਉਹੀ ਲਿਖ ਕੇ ਦੇ ਕੇ ਗਏ ਨੇ। ਮੈਂ ਤਾਂ ਉਹਨਾਂ ਦੇ ਕਹਿਣ 'ਤੇ ਕਰ ਰਿਹਾ ਮੁਲਤਵੀ। ਹਾਂ ਮੈਂ
ਹੁਣ ਤੁਸੀਂ ਕਰਤੇ ਰਿਟਨ ਚ ਆਪਦੀ ਤੁਸੀਂ ਜਿਹੜੀ ਕਾਰਵਾਈ?
ਹਾਂ, ਮੈਂ ਲਿਖ ਰਿਹਾ ਹੁਣ।
ਮੈਂ ਅੱਜ ਹੁੰਦੀ ਨਹੀਂ ਚੋਣ?
ਅੱਜ ਨਹੀਂ ਹੋਣੀ ਹੈਗੀ ਫਿਰ ਉਹ, ਕਿਉਂਕਿ ਦੋ ਮੈਂਬਰ ਵੀ ਚਲੇ ਗਏ, ਇਕੱਲੇ ਚੇਅਰਮੈਨ ਸਾਹਿਬ ਰਹਿ ਗਏ ਤੇ।